ਖੁਸ਼ੀ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਵੀਰ ਰਾਵਲ। ਜਿਵੇਂ ਕਿ ਆਪਾਂ ਪੀਜ਼ੇ ਦੀ ਗੱਲ ਕਰੀਏ, ਪੀਜ਼ੇ ਦੀ ਗੱਲ ਸੁਣ ਕੇ ਹੀ ਲੋਕਾਂ ਦੇ ਮੂੰਹ 'ਚ ਪਾਣੀ ਆ ਜਾਂਦਾ ਹੈ। ਉੱਥੇ ਹੀ ਅੱਜ ਅਸੀਂ ਪਹੁੰਚੇ ਹਾਂ Pizza Lover ਦੇ ਕੋਲ। ਆਓ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਸਾਡੇ ਪਿੱਛੇ ਪਿੱਛੇ ਆਓ। ਆਇਓ।
ਸਰ।
ਤੇ ਪਹਿਲੇ ਤਾਂ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਭਾਜੀ।
ਭਾਈ, ਸ਼ੋਪ ਖੁੱਲ੍ਹੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸ਼ੋਪ ਖੋਲ੍ਹੇ ਨੂੰ ਸਾਨੂੰ ਪੂਰਾ ਹਫ਼ਤਾ ਹੋ ਜਾਣਾ ਕੱਲ੍ਹ।
ਅੱਛਾ, ਕਿੱਦਾਂ ਰਿਸਪੌਂਸ ਆ ਰਿਹਾ ਭਾਈ?
ਰਿਸਪੌਂਸ ਸਾਡਾ ਬਹੁਤ ਵਧੀਆ ਭਾਜੀ, ਰਿਸਪੌਂਸ ਤਾਂ ਬਹੁਤ ਵਧੀਆ ਆ ਰਿਹਾ।
ਅੱਛਾ ਭਾਈ, ਜਿਵੇਂ ਕਿ ਪੀਜ਼ੇ ਦੀ ਗੱਲ ਕਰੀਏ, ਪੀਜ਼ੇ ਦੇ ਇਲਾਵਾ ਹੋਰ ਇੱਥੇ ਕੀ ਕੀ ਮਿਲਦਾ ਹੈ?
ਭਾਜੀ, pizza, sandwich, pasta, garlic bread, veg, non veg pizza, ਸਾਰਾ ਕੁਛ ਆਪਾਂ ਨੂੰ ਮਿਲਦਾ। ਸ਼ੇਕਸ ਮਿਲਦੇ ਆ, ਮੋਕਟੇਲ ਮਿਲਦੀ ਆ, ਸਭ ਕੁਛ ਮਿਲਦਾ।
ਉੱਧਰ ਭਾਈ ਪੀਜ਼ੇ ਦਾ ਨਾਂ ਸੁਣ ਕੇ ਲੋਕਾਂ ਦੇ ਮੂੰਹ 'ਚ ਪਾਣੀ ਆ ਜਾਂਦਾ ਹੈ। ਮਤਲਬ ਕਿ ਕਿਸ ਤਰ੍ਹਾਂ, ਮਤਲਬ ਪੀਜ਼ਾ ਹੋਰ ਜਿੱਦਾਂ ਬਰਗਰ, ਹੋਰ ਵੀ ਕਈ ਚੀਜ਼ਾਂ ਤੁਹਾਡੇ ਕੋਲ ਹੈਗੀਆਂ। ਹੁਣ ਤੁਹਾਡੀ ਇੱਕ ਫ੍ਰੀ ਡਿਲੀਵਰੀ ਵੀ ਦਿੱਤੀ ਹੋਈ ਆ।
ਹਾਂਜੀ ਹਾਂਜੀ, ਫ੍ਰੀ ਡਿਲੀਵਰੀ ਦਿੱਤੀ ਹੋਈ ਹੈ। ਜਿੱਦਾਂ ਕਿ ਆਪਣੇ ਤਿੰਨ ਕਿਲੋਮੀਟਰ ਦੇ ਵਿੱਚ ਵਿੱਚ ਅਸੀਂ ਸਭ ਨੂੰ ਫ੍ਰੀ ਡਿਲੀਵਰੀ ਦਿੰਦੇ ਹਾਂ। ਦੋ ਸੌ ਤੋਂ ਉੱਤੇ ਦਾ ਔਡਰ ਹੋਵੇ, ਆਪਾਂ ਹਰ ਕਿਸੇ ਦੇ ਕੋਲ ਫ੍ਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਇਹ ਸਰ ਜੀ, ਤੁਸੀਂ ਪਹਿਲੇ ਵੀ ਕਿਤੇ ਕੰਮ ਕੀਤਾ?
ਹਾਂਜੀ ਹਾਂਜੀ, ਮੈਂ ਕੰਮ ਕੀਤਾ ਹੋਇਆ ਸਰ।
ਮਤਲਬ ਕਿਹੜੀ ਜਗ੍ਹਾ ਕੀਤਾ ਭਾਈ?
ਮੈਂ ਮਾਈ ਪੀਜ਼ਾ ਕੀਤਾ ਹੋਇਆ, ਇਟਾਲੀਅਨ ਪੀਜ਼ਾ ਕੀਤਾ ਹੋਇਆ ਕੰਮ ਆਪਣਾ, ਡਾਊਨਟਾਊਨ ਵੀ ਕੀਤਾ ਹੋਇਆ, ਹੋਟਲ ਮੈਨੇਜਮੈਂਟ ਕੀਤੀ ਹੋਈ ਹੈ ਸਰ। ਮੇਰੇ ਨਾਨਕਿਆਂ ਦਾ ਆਪਦਾ ਕੈਟਰਿੰਗ ਦਾ ਕੰਮ ਆ, ਉਹਨਾਂ ਦੇ ਨਾਲ ਜਾ ਕੇ ਮੈਨੂੰ ਕੈ ਕੁਕਿੰਗ ਦਾ ਕੁਛ ਜ਼ਿਆਦਾ ਹੀ ਸ਼ੌਂਕ ਪੈ ਗਿਆ, ਇਸ ਕਰਕੇ ਤੁਹਾਡੇ ਸਾਹਮਣੇ ਹੀ ਅਸੀਂ ਆਪਣਾ ਰੈਸਟੋਰੈਂਟ ਖੋਲ੍ਹ ਕੇ ਬੈਠੇ ਹਾਂ।
ਮੇਰਾ ਸ਼ੌਂਕ ਸੀਗਾ ਇੱਕ ਕਿ ਤੁਸੀਂ ਆਪਣੀ ਸ਼ੋਪ ਖੋਲ੍ਹਣਾ ਚਾਹੁੰਦੇ ਹੋ।
ਹਾਂਜੀ ਹਾਂਜੀ, ਮੇਰਾ ਸ਼ੌਂਕ ਸੀਗਾ। ਪਹਿਲਾਂ ਮੇਰਾ ਬਾਹਰ ਦਾ ਬਣਦਾ ਪਿਆ ਸੀਗਾ, ਬਾਹਰ ਦਾ ਛੱਡ ਕੇ ਮੈਂ ਕਿਹਾ ਸਾਰੇ ਬਾਹਰ ਨੂੰ ਜਾਂਦੇ ਆ, ਮੈਂ ਬਾਹਰ ਦਾ ਛੱਡ ਕੇ ਅਤੇ ਆਪਣਾ ਕੰਮ ਖੋਲ੍ਹਣ ਦਾ ਜ਼ਿਆਦਾ ਬੈਟਰ ਸੋਚਿਆ।
ਅਤੇ ਤੁਸੀਂ ਕੀ ਕਹਿਣਾ ਚਾਹੁੰਦੇ ਅੱਜ ਕੱਲ੍ਹ ਯੂਥ ਨੂੰ, ਜਿੱਦਾਂ ਮਤਲਬ ਬਾਹਰ ਜਾਂਦੀ ਪਈ ਦੁਨੀਆ, ਉਹਦੇ ਬਾਰੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ?
ਜਿਹੜੇ ਬਾਹਰ ਜਾ ਰਹੇ ਆ, ਮੈਂ ਉਹਨਾਂ ਬਾਰੇ ਇਹੀ ਕਹਿਣਾ ਚਾਹੁੰਦਾ ਹਾਂ ਕਿ ਭਰਾ, ਪੰਜਾਬ ਦੇ ਵਿੱਚ ਵੀ ਬਹੁਤ ਕੁਛ ਆ। ਪੰਜਾਬ ਦੇ ਵੀ ਆਪਣੀ ਸੋਨੇ ਦੀ ਚਿੜੀ ਆ। ਜੇ ਤੁਸੀਂ ਕਮਾਉਣਾ ਚਾਹੋ ਤੇ ਇੱਥੇ ਵੀ ਬਹੁਤ ਕੁਛ ਆ। ਇੱਥੇ ਵੀ ਤੁਸੀਂ ਦਿਲ ਲਾ ਕੇ ਕੰਮ ਕਰੋ ਤੇ ਸਭ ਕੁਛ ਤੁਹਾਡਾ ਬਣੂਗਾ।
ਬਾਹਰ ਨਾਲੋਂ ਬੰਦਾ ਇੱਥੇ ਹੀ ਰਵੇ ਤੇ ਆਪਣਾ ਬਿਜ਼ਨਸ ਖੋਲ੍ਹੇ ਤੇ ਕਾਫੀ ਫਾਇਦਾ।
ਹਾਂਜੀ ਹਾਂਜੀ, ਆਪਣਾ ਬਿਜ਼ਨਸ ਖੋਲ੍ਹੋ, ਕੰਮ ਕਰੋ ਤੇ ਕਾਫੀ ਫਾਇਦਾ ਆ। ਬਾਕੀ ਸਭ ਤੋਂ ਵੱਡੀ ਗੱਲ ਤੁਸੀਂ ਦੇਖੋ ਕਿ ਹਾਂ ਵੀ ਇੱਕ ਤੇ ਆਪਾਂ ਬਾਹਰ ਜਾ ਕੇ ਮਾਂ ਬਾਪ ਤੋਂ ਦੂਰ ਹੋ ਜਾਂਦੇ ਹਾਂ ਤੇ ਦੂਜੀ ਗੱਲ ਆਪਣੇ ਯਾਰਾਂ ਦੋਸਤਾਂ ਤੋਂ ਦੂਰ ਹੋ ਜਾਂਦੇ ਹਾਂ। ਇੱਦਾਂ ਆਪਣਾ ਕੰਮ, ਜਿੰਨੇ ਪੈਸੇ ਬਾਹਰ ਲਾਉਂਦੇ ਆ, ਉਨੇ 'ਚ ਆਪਣਾ ਇੰਡੀਆ 'ਚ ਕੰਮ ਬਹੁਤ ਵਧੀਆ ਖੁੱਲ੍ਹਦਾ ਆ ਤੇ ਕੰਮ ਕਰਨ ਦਾ ਦਿਲ ਹੋਵੇ ਤੇ ਪੈਸੇ ਇੱਥੇ ਵੀ ਬਹੁਤ ਆ।
ਤੇ ਇਸ ਟਾਈਮ ਕੋਈ ਆਰਡਰ ਲੱਗਾ ਜਾਂ ਕੋਈ ਦਿਖਾ ਸਕਦੇ ਤੁਹਾਨੂੰ?
ਹਾਂਜੀ ਹਾਂਜੀ, ਔਡਰ ਕਾਫੀ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਕੋਈ ਨਹੀਂ, ਤੁਹਾਨੂੰ ਕਿਚਨ 'ਚ ਲੈ ਕੇ ਜਾਵਾਂਗੇ, ਕਿਚਨ ਦਿਖਾਵਾਂਗੇ ਤੁਹਾਨੂੰ।
ਤੇ ਭਾਜੀ, ਆਪਣੀ ਬੇਸ ਕਿਹੜੀ ਤਿਆਰ ਹੋ ਰਹੀ ਹੈ ਵਾਲੀ?
ਭਾਜੀ, ਇਹ ਆਪਣੀ ਬੇਸ ਤਿਆਰ ਕਰਦੇ ਆ, ਮੈਦੇ ਦਾ ਆਪਣਾ ਡੋ ਹੁੰਦਾ ਆ ਭਾਜੀ।
ਅੱਛਾ ਜੀ, ਅਹ ਮਤਲਬ ਤੁਸੀਂ ਉੱਪਰ ਟਰੈਕਟਰ ਫੇਰਤਾ ਜੀ।
ਹਾਂਜੀ ਹਾਂਜੀ, ਟਰੈਕਟਰ ਫੇਰਤਾ ਜੀ।
ਅੱਛਾ ਜੀ, ਇਸ ਤੋਂ ਬਾਅਦ ਭਾਈ?
ਇਸ ਤੋਂ ਬਾਅਦ 'ਚ ਭਾਜੀ ਸਕਰੀਨ ਤੇ ਜਾਊਗਾ, ਫਿਰ ਇਹਨੂੰ ਰੈਡੀ ਕਰਾਂਗੇ।
ਅੱਛਾ ਜੀ। ਚਲੋ ਭਾਈ, ਦਰਸ਼ਕਾਂ ਨੂੰ ਨਾਲ ਨਾਲ ਦਿਖਾਉਂਦੇ ਆ। ਹਾਂਜੀ ਭਾਈ, ਸਾਫ਼ ਸਫਾਈ ਕਾਫੀ ਰੱਖਦੇ ਆ, ਮਤਲਬ ਤੁਸੀਂ ਸਾਫ਼ ਸਫਾਈ ਦਾ ਖਿਆਲ ਬਹੁਤ ਰੱਖਦੇ ਆ।
ਭਾਜੀ, ਹੁੰਦੀ ਆ ਤੇ ਰੱਖੀ ਦੀ ਆ। ਤੁਹਾਨੂੰ ਪਤਾ ਖਾਣ ਪੀਣ ਦੇ ਕੰਮ ਦੇ ਵਿੱਚ ਜੇ ਸਫਾਈ ਨਾ ਨਾ ਹੋਵੇ ਤੇ ਮਜ਼ਾ ਵੀ ਨਹੀਂ ਆਉਂਦਾ।
ਨਹੀਂ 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 ਭਾਈ, ਸਾਫ਼ ਸਫਾਈ ਜ਼ਰੂਰੀ ਹੈ ਕਿਉਂਕਿ ਕਸਟਮਰ ਦੇ ਨਾਲ ਕੋਈ ਖਿਲਵਾੜ ਨਹੀਂ ਕਰਨਾ ਚਾਹੀਦਾ ਕਿਸੇ ਵੀ ਤਰ੍ਹਾਂ ਦਾ।
ਭਾਈ, ਹਰ ਕਸਟਮਰ ਸਾਡੇ ਘਰ ਵਰਗਾ, ਜਿੱਦਾਂ ਦਾ ਸਾਡੀ ਫੈਮਿਲੀ ਆ ਉੱਦਾਂ ਦਾ ਕਸਟਮਰ ਆ ਤੇ ਕਸਟਮਰ ਹੀ ਸਾਡੀ ਫੈਮਿਲੀ ਆ।
ਹਮ, ਠੀਕ ਹੈ ਭਾਈ। ਹੁਣ ਇਸ ਤੋਂ ਬਾਅਦ ਭਾਈ ਕੀ ਕਰੋਗੇ?
ਭਾਜੀ, ਇੱਥੇ ਸੌਸ ਲੱਗੇਗੀ, ਚੀਜ਼ ਜਾਏਗੀ, ਟੋਪਿੰਗਾਂ ਪੈਣਗੀਆਂ।
ਅੱਛਾ, ਹਾਂ, ਲੋ ਜੀ, ਹੁਣ ਸੋਸ ਪੈਣ ਲੱਗੀ ਹੈ। ਭਾਈ ਨੇ ਮੱਗ ਭਰ ਲਿਆ ਹੈ। ਇਹ ਭਾਈ ਕਿਹੜੀ ਸੋਸ ਹੈ ਇਹ?
ਇਹ ਭਾਜੀ ਅਸੀਂ ਆਪਣੀ ਰੈਡੀ ਕਰਦੇ ਹਾਂ।
ਅੱਛਾ ਜੀ।
ਹਾਂਜੀ, ਟੋਮੈਟੋ ਸੌਸ ਹੁੰਦੀ ਆ, ਔਰਗੈਨੋ ਵਗੈਰਾ ਸਾਰਾ ਕੁਝ ਪਾ ਕੇ, ਪੈਰੀ ਪੈਰੀ ਮਸਾਲਾ ਪਾ ਕੇ ਸਾਰਾ ਕੁਝ ਰੈਡੀ ਕਰੀਦਾ ਭਾਜੀ ਆਪਣਾ।
ਅੱਛਾ ਅੱਛਾ, ਮਤਲਬ ਤੁਸੀਂ ਸਾਰੀ ਸੋਸਾਂ ਆਪਣੀਆਂ ਹੀ ਤਿਆਰ ਕਰਦੇ ਹੋ, ਹਨਾ?
ਹਾਂਜੀ ਭਾਜੀ, ਆਪਾਂ ਡੋ ਵੀ ਆਪਣੀ ਰੈਡੀ ਕਰੀਦੀ ਆ, ਸੌਸ ਵੀ ਆਪਣੀ ਰੈਡੀ ਕਰੀਦੀ ਆ ਭਾਜੀ।
ਅੱਛਾ ਅੱਛਾ ਅੱਛਾ, ਮਤਲਬ ਕੋਈ ਵੀ ਕੰਪਰੋਮਾਈਜ਼ ਨਹੀਂ ਕਰ ਰਹੇ ਤੁਸੀਂ ਇਸ ਚੀਜ਼ ਨਾਲ, ਮੈਂ ਦੇਖ ਰਿਹਾ ਆਪਦਾ।
ਹਾਂਜੀ ਹਾਂਜੀ।
ਹਾਂਜੀ, ਹੁਣ ਭਾਜੀ ਇਹ ਕੀ ਆਈ ਆ?
ਇਹ ਭਾਈ ਬਲੈਂਡ
ਬਲੈਂਡ। ਅੱਛਾ, ਠੀਕ ਹੈ ਭਾਜੀ। ਹੁਣ ਇਹ ਇਸ ਤੋਂ ਬਾਅਦ ਕੀ ਆਇਆ ਭਾਜੀ?
ਸਵੀਟ ਕੋਰਨ ਭਾਜੀ।
ਅੱਛਾ ਜੀ, ਤੇ ਇਸ ਤੋਂ ਬਾਅਦ ਕੀ ਆਏਗਾ ਭਾਜੀ ਹੁਣ?
ਕੈਪਸੀਕਮ।
ਕੈਪਸੀਕਮ।
ਹਾਂਜੀ ਭਾਜੀ।
ਠੀਕ ਹੈ ਭਾਜੀ, ਇਸ ਤੋਂ ਬਾਅਦ ਹੁਣ?
ਹੁਣ ਭਾਜੀ ਆਪਣੇ ਪਿਆਜ਼ ਆਉਣੇ ਆ, ਟਮੈਟੋ ਆਉਣੇ ਆ।
ਅੱਛਾ, ਪਿਆਜ਼ ਹੈ, ਟਮਾਟੋ ਆ ਗਏ ਜੀ। ਹੁਣ ਇਸ ਤੋਂ ਬਾਅਦ ਭਾਜੀ?
ਠੀਕ ਭਾਜੀ, ਹਜੇ ਚੀਜ਼ ਆਉਣੀ ਆ ਭਾਜੀ, ਟਮੈਟੋ ਆਉਣੇ ਆ।
ਅੱਛਾ, ਭਾਜੀ, ਹੁਣ ਕੀ ਰੱਖਿਆ ਇਹਦੇ ਵਿੱਚ?
ਭਾਈ, ਇਹਦੇ ਵਿੱਚ onion, capsicum, tomato, sweet corn ਔਰ ਬਲੈਕ ਓਲਿਵਸ, ਮਸ਼ਰੂਮ ਟੋਪਿੰਗਸ ਹੁੰਦੀਆਂ ਨੇ।
ਅੱਛਾ ਅੱਛਾ ਅੱਛਾ।
ਹਾਂਜੀ।
ਹੁਣ ਮਤਲਬ ਜਿਹੜੇ ਭਾਜੀ ਹੁਣ ਆਹ ਚੀਜ਼ ਪਾ ਰਹੇ ਤੁਸੀਂ, ਆਹ ਕਿਹੜੀ ਚੀਜ਼ ਪਾ ਰਹੇ?
ਇਹ ਮੋਜ਼ਰੇਲਾ ਚੀਜ਼ ਹੁੰਦੀ ਹੈ, ਮੋਡਰਨ ਚੀਜ਼ ਹੁੰਦੀ ਹੈ, ਮਤਲਬ ਕਿ ਕੁਆਲਿਟੀ ਵਧੀਆ ਹੁੰਦੀ ਹੈ, ਕੋਈ ਕੰਪਰੋਮਾਈਜ਼ ਨਹੀਂ ਹੈਗਾ ਆਪਣਾ ਫੂਡ ਨੂੰ। ਵਧੀਆ ਚੀਜ਼ ਆਪਾਂ ਯੂਜ਼ ਕਰਦੇ ਹਾਂ।
ਠੀਕ ਹੈ, ਠੀਕ ਹੈ।
ਹਾਂਜੀ।
ਭਾਜੀ, ਇੱਕ ਡੀਲੈਕਸ ਦਾ, ਇੱਕ
ਲੋ ਭਾਈ, ਹੁਣ ਪੀਜ਼ਾ ਤਿਆਰ ਹੋ ਰਿਹਾ ਹੈ।
ਅਸੀਂ ਅਲੱਗ ਟੇਸਟ ਕਰਵਾਇਆ ਨਾ ਤੁਹਾਨੂੰ ਦੋਨਾਂ ਦਾ।
ਹਾਂਜੀ ਭਾਜੀ, ਹੁਣ ਕੀ ਪਾ ਰਹੇ ਹੋ?
ਐਲੋਪੀਨੋ ਭਾਜੀ।
ਅੱਛਾ, ਐਲਫਿਨੋ, ਠੀਕ ਹੈ। ਮਤਲਬ ਕਾਫੀਆਂ ਚੀਜ਼ਾਂ ਤੁਸੀਂ ਪਾਉਂਦੇ ਭਾਜੀ, ਹੈ ਨਾ?
ਹਾਂਜੀ ਭਾਜੀ।
ਪੀਜ਼ੇ ਦੇ ਵਿੱਚ ਕਾਫੀ ਚੀਜ਼ਾਂ ਮੈਂ ਦੇਖ ਰਿਹਾ ਇੱਥੇ ਤੇ ਕਾਫੀ ਚੀਜ਼ਾਂ ਪਾਈਆਂ ਇੰਨੀਆਂ, ਮੈਨੂੰ ਲੱਗਦਾ ਕੋਈ ਪਾਉਂਦਾ ਨਹੀਂ ਹੈਗਾ ਜਿਵੇਂ ਕਿ ਤੁਸੀਂ ਪਾਉਂਦੇ ਪਏ ਹੋ।
ਭਾਜੀ, ਇਹ ਡਿਮਾਂਡ ਜਿੱਦਾਂ ਦੀ ਹੈਗੀ ਆ ਬੰਦੇ ਦੀ, ਉੱਦਾਂ ਦਾ ਪੀਜ਼ਾ ਬਣਾ ਕੇ ਦਈਦਾ ਭਾਜੀ।
ਭਾਈ
ਇਹ ਨਹੀਂ ਹੈ ਕਿ ਆਪਣੇ ਵੱਲੋਂ ਕਰ ਦੇਣਾ ਕੁਛ।
ਭਾਈ ਕੀ ਰੇਟ ਹੈ ਇਹਦਾ?
ਭਾਜੀ, ਇਹਦਾ ਦੋ ਸੌ ਸੱਤਰ ਰੁਪਏ।
ਠੀਕ ਹੈ ਭਾਈ, ਬਸ ਦੋ ਸੌ ਸੱਤਰ ਦਾ ਹੈਗਾ, ਪਰ ਭਾਈ ਕੁਆਲਿਟੀ ਵੀ ਮੈਟਰ ਕਰਦੀ ਆ। ਤੁਸੀਂ ਕਾਫੀ ਕੁਛ ਪਾ ਰਹੇ ਹੋ ਉਹਦੇ ਵਿੱਚ, ਮੈਂ ਦੇਖ ਰਿਹਾ ਜਦੋਂ ਦਾ ਤੁਸੀਂ ਬਣਾ ਰਹੇ ਹੋ, ਕਾਫੀ ਕੁਛ ਪੈ ਰਿਹਾ ਇਹਦੇ ਵਿੱਚ। ਤੇ ਭਾਈ ਕਿੰਨੇ ਕੁ ਬੰਦੇ ਖਾ ਸਕਦੇ?
ਇਹ ਭਾਜੀ ਦੋ ਤੋਂ ਤਿੰਨ ਬੰਦਿਆਂ ਲਈ ਕਾਫੀ ਆ।
ਅੱਛਾ, ਮਤਲਬ ਪੇਟ ਭਰ ਜਾਂਦਾ, ਮਤਲਬ ਘਰ ਜਾ ਕੇ ਕੁਛ ਖਾਣ ਦੀ ਲੋੜ ਨਾ ਪਵੇ।
ਹਾਂਜੀ ਹਾਂਜੀ ਹਾਂਜੀ। ਨਹੀਂ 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 ਨਹੀਂ, ਤੇ ਪੈਸੇ ਦਿੱਤੇ ਦਾ ਕੀ ਫਾਇਦਾ ਜੇ ਘਰੇ ਜਾ ਕੇ ਖਾਣਾ।
ਨਹੀਂ ਨਹੀਂ, ਠੀਕ ਹੈ, ਠੀਕ ਹੈ ਭਾਜੀ। ਇਹ ਭਾਈ ਕੀ ਪਾ ਰਹੇ ਹੋ?
ਇਹ ਭਾਜੀ ਓਇਲ ਹੁੰਦਾ ਭਾਜੀ ਉੱਤੇ ਪਾਉਣ ਲਈ। ਇਹਦੇ ਨਾਲ ਪੀਜ਼ਾ ਬਹੁਤ ਵਧੀਆ ਰਹਿੰਦਾ ਤੇ ਖੁਸ਼ਬੂ ਵਗੈਰਾ ਬਹੁਤ ਵਧੀਆ ਆਉਂਦੀ ਪੀਜ਼ੇ ਤੋਂ, ਟੇਸਟ ਵਧੀਆ ਹੁੰਦਾ।
ਅੱਛਾ ਅੱਛਾ
ਗਾਰਲਿਕ ਬ੍ਰੈਡ ਦਾ ਇਹ ਓਇਲ ਹੁੰਦਾ ਭਾਜੀ।
ਅੱਛਾ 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 ਭਾਜੀ, ਅੱਛਾ, ਠੀਕ ਹੈ, ਠੀਕ ਹੈ। ਸਾਡੇ ਕਸਟਮਰ ਦੇਖ, ਜਿੰਨੇ ਵੀ ਕਸਟਮਰ ਸਾਡੇ ਦੇਖ ਰਹੇ ਨੇ ਤੇ ਸਾਡੀ ਸ਼ੋਪ Pizza Lover ਦੇ ਨਾਂ 'ਤੇ ਨੇ, ਇੱਕ ਵਾਰ ਸਾਰੇ ਜਾਣੇ ਜ਼ਰੂਰ ਵਿਜ਼ਿਟ ਕਰੋ, ਪੀਜ਼ਾ ਜ਼ਰੂਰ ਖਾ ਕੇ ਦੇਖੋ। ਇਹਨਾਂ ਦਾ ਪੀਜ਼ਾ ਬਹੁਤ ਮਸ਼ਹੂਰ ਹੈ, ਕਿਉਂਕਿ ਇਹੀ ਜ਼ਿਆਦਾ ਸਭ ਤੋਂ ਜ਼ਿਆਦਾ ਪੀਜ਼ਾ ਇਹਨਾਂ ਦਾ ਚੱਲ ਰਿਹਾ ਹੈ। ਇਹ ਹੁਣ ਜਾ ਰਿਹਾ ਮਸ਼ੀਨ ਦੇ ਅੰਦਰ। ਲੋ ਜੀ, ਹੁਣ ਚੱਲ ਗਿਆ ਮਸ਼ੀਨ ਦੇ ਅੰਦਰ, ਪੱਕਣ ਨੂੰ ਤਿਆਰ ਹੈ। ਇਹ ਕਿੰਨਾ ਕੁ ਟਾਈਮ ਲੱਗ ਜਾਂਦਾ?
ਭਾਜੀ, ਆਪਣੇ ਅੱਠ ਕੁ ਮਿੰਟ ਲੱਗਦੇ ਆ।
ਚਲੋ ਜੀ, ਇਹ ਅੱਠ ਮਿੰਟ ਤੱਕ ਹੁਣ ਤਿਆਰ ਹੋਣੇ ਜਾ ਰਿਹਾ ਹੈ ਤੇ ਹੁਣ ਕਸਟਮਰ ਸਾਡੀ ਵੇਟ ਕਰ ਰਹੇ ਨੇ ਨੀਚੇ ਕਿ ਕਦੋਂ ਇਹ ਤਿਆਰ ਹੋਊਗਾ। ਚਲੋ ਠੀਕ ਹੈ ਜੀ। ਲੋ ਜੀ, ਪੀਜ਼ਾ ਤਿਆਰ ਹੋ ਗਿਆ, ਪੀਜ਼ਾ ਆ ਗਿਆ, ਪੀਜ਼ਾ ਬਾਹਰ ਆਉਣ ਲੱਗੇ, ਕੱਢਣ ਲੱਗੇ ਬਈ।
ਭਾਈ, ਛੋਟਾ ਨਹੀਂ ਹੁੰਦਾ, ਡੱਬੇ ਤੋਂ ਬਾਹਰ ਹੀ ਆ।
ਲੋ ਭਾਈ, ਪੀਜ਼ੇ ਦਾ ਸਾਈਜ਼ ਚੈੱਕ ਕਰੋ ਇੱਕ ਵਾਰੀ, ਸਾਈਜ਼ ਕਾਫੀ ਵੱਡਾ ਹੈ। ਤੇ ਪੀਜ਼ੇ ਦੀ ਕਟਿੰਗ ਹੋਣ ਲੱਗੀ ਆ ਹੁਣ, ਪੀਜ਼ੇ ਦੀ ਕਟਿੰਗ ਹੋ ਰਹੀ ਹੈ।
ਤੇ ਕਿੰਨੇ ਸਲਾਈਸ ਕੀਤੇ ਸੀ ਇਹਦੇ?
ਇਹਦੇ ਅੱਠ ਸਲਾਈਸ ਕਰਤੇ ਜੀ, ਅੱਠ ਸਲਾਈਸ।
ਅੱਛਾ ਜੀ।
ਉਹ ਕਸਟਮਰ ਨੇ ਕਿਹਾ ਸੀਗਾ, ਉਹਦਾ ਛੇ ਸਲਾਈਸ ਹੁੰਦੇ ਆ, ਉਹਨਾਂ ਨੇ ਕਸਟਮਰ ਨੇ ਕਿਹਾ ਸੀ, ਤਾਂ ਕਰਕੇ ਅੱਠ ਕਰਤੇ।
ਠੀਕ ਹੈ ਬਈ, ਠੀਕ ਹੈ। ਪੀਜ਼ਾ ਦੇਖਣ ਨੂੰ ਤਾਂ ਬਹੁਤ ਵਧੀਆ ਲੱਗਾ, ਮੂੰਹ 'ਚ ਪਾਣੀ ਆ ਰਿਹਾ ਬਾਰ-ਬਾਰ।
ਕੋਈ ਨਹੀਂ, ਖਵਾ ਵੀ ਦਿੰਨੇ ਆ।
ਚਲੋ ਠੀਕ ਹੈ ਭਾਈ, ਤਿਆਰ ਹੋ ਗਿਆ ਕਸਟਮਰ ਦਾ ਪੀਜ਼ਾ ਤੇ ਆਰਡਰ ਕੀਤਾ ਸੀ। ਇਹ ਭਾਈ ਫਿਰ ਉਹ ਇਹ ਭਾਈ ਭਾਈ ਕਸਟਮਰ ਦੇ ਰਿਵਿਊ ਲੈਂਦੇ ਆ ਕਿ ਉਹਨਾਂ ਨੂੰ ਕਿੱਦਾਂ ਦਾ ਸਵਾਦ ਲੱਗ ਰਿਹਾ ਹੈ। ਭਾਈ, ਕੀ ਨਾਮ ਹੈ ਆਪਣਾ?
ਮਯੰਕ ਨਾਮ ਹੈ ਜੀ।
ਮੈਂ ਕੀ ਤੁਹਾਨੂੰ ਮਤਲਬ ਕਿੱਦਾਂ ਦਾ ਸਵਾਦ ਲੱਗ ਰਿਹਾ ਇੱਥੇ?
ਟੇਸਟ ਵਧੀਆ, ਜਿੱਦਾਂ ਮੈਂ ਆਪਣੇ ਫਰੈਂਡਸ ਨਾਲ ਪਹਿਲਾਂ ਵੀ ਦੋ ਕੁ ਵਾਰ ਆਇਆ ਹੋਇਆ ਅਤੇ ਵਧੀਆ ਟੇਸਟ ਆ। ਵੈਸੇ ਮੈਂ ਇੱਥੇ ਪੀਜ਼ਾ ਅਤੇ ਸ਼ੇਕ ਟਰਾਈ ਕੀਤਾ ਸੀਗਾ, ਉਹ ਵਧੀਆ ਲੱਗਾ। ਇੱਕ ਬਰਗਰ ਇਹਨਾਂ ਦਾ ਹੈਗਾ ਵਧੀਆ ਸੈਵਨਟੀ ਵਾਲਾ ਪਨੀਰ ਬਰਗਰ, ਇਹਦਾ ਬਹੁਤ ਜ਼ਿਆਦਾ ਵਧੀਆ ਹੈ। ਇਹ ਕੋਂਬੋ 'ਚ ਆਉਂਦੇ ਆ ਜਿੱਦਾਂ ਬਰਗਰ, ਫਰਾਈਸ ਅਤੇ ਕੋਕ, ਅਤੇ ਇਹ ਅਸੀਂ ਟਰਾਈ ਕੀਤਾ ਸੀ ਫਰੈਂਡਸ ਨੇ ਅਤੇ ਬਹੁਤ ਵਧੀਆ ਹੈ ਪੀਜ਼ਾ, ਮਤਲਬ ਸਭ ਕੁਛ ਇੱਥੇ ਬਹੁਤ ਵਧੀਆ ਆ। ਸਿਟਿੰਗ ਅਰੇਂਜਮੈਂਟ ਵੀ ਏ ਸੀ ਹੈਗਾ ਪੂਰੀ ਅਤੇ ਵਧੀਆ ਲੱਗ ਰਿਹਾ।
ਮਤਲਬ ਕੰਪਰੋਮਾਈਜ਼ ਨਹੀਂ ਕਰਦੇ, ਮਤਲਬ ਕੋਈ ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ, ਮਤਲਬ ਕੁਆਲਿਟੀ ਵਧੀਆ ਵਧੀਆ ਹੈ ਸਭ ਕੁਛ ਚੀਜ਼ਾਂ ਇੱਥੇ, ਹੈ ਨਾ?
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਕੀ ਰਿਵਿਊ ਦੇਣਾ ਚਾਹੋਗੇ ਭਾਈ?
ਰਿਵਿਊ ਦੇਣਾ ਚਾਹੂੰਗੇ, ਸਾਡੇ ਏਰੀਏ 'ਚ ਇਹ ਤਾਂ ਮੈਨੂੰ ਲੱਗਦਾ ਪਹਿਲਾ ਹੀ ਆ ਇਹ ਸ਼ਾਇਦ, ਜਿੱਦਾਂ ਪੀਜ਼ਾ ਇਹ ਸਾ ਇਹ ਸਾਰੀਆਂ ਚੀਜ਼ਾਂ ਦਾ ਸਾਡੇ ਘਰ ਦੇ ਲਾਗੇ, ਅਤੇ ਬਹੁਤ ਵਧੀਆ ਇੱਥੇ ਲੱਗ ਰਿਹਾ, ਮਤਲਬ ਰੇਟ ਵੀ ਸਿਰਫ ਜੈਨੂਅਨ ਆ, ਕੋਈ ਜ਼ਿਆਦਾ ਰੇਟ ਨਹੀਂ ਹੈਗੇ ਅਤੇ ਬਹੁਤ ਵਧੀਆ ਹੈ।
ਸਰ ਜੀ, ਆਪਣਾ ਸ਼ੋਪ ਦਾ address ਦੱਸ ਦਿਓ ਇੱਕ ਵਾਰ ਸਾਡੇ ਵਿਊਅਰਾਂ ਨੂੰ।
ਸਾਡੀ ਸ਼ੋਪ ਦਾ address ਹੈਗਾ ਆ Gurunank Pura Road, Main Market. ਜਦੋਂ ਸ਼ਰਮਾ ਮੈਡੀਕਲ ਸਟੋਰ 'ਤੇ ਆਉਂਗੇ, ਬਿਲਕੁਲ ਓਪੋਜਿਟ ਆਪਣਾ ਸਟੋਰ ਆ ਪੂਰਾ ਆ, Pizza Lover ਦੇ ਨਾਂ ਤੋਂ ਸਟੋਰ ਆ। ਫਾਟਕ ਤੋਂ ਛੱਤੀਵੀਂ ਦੁਕਾਨ ਆ ਆਪਣੀ, ਜੇ ਆਪਾਂ ਚਗਿੱਟੀ ਵੱਲੋਂ ਦੀ ਆਉਂਦੇ ਆ।
ਇੱਕ ਵਾਰ ਭਾਈ ਇੱਧਰ ਨੂੰ ਆਪਣਾ ਦਿਖਾ ਦਿਓ ਗੁਰੂ ਨਾਨਕਪੁਰੇ ਤੋਂ, ਇੱਧਰ ਨੂੰ ਕੈਮਰਾ ਕਰ ਦਿਓ ਜਿਹੜਾ ਕੈਮਰਾ, ਕਿ ਜੇ ਗੁਰੂ ਨਾਨਕਪੁਰੇ ਤੋਂ ਆਪਾਂ ਆਵਾਂਗੇ ਤੇ ਫਾਟਕ ਦੇ ਨਾਲ ਹੀ ਭਾਈ ਦੀ ਸ਼ੋਪ ਹੈਗੀ ਆ ਮੇਨ ਰੋਡ ਮਾਰਕੀਟ ਦੇ ਵਿੱਚ Pizza Lover ਦੇ ਨਾਂ ਤੇ। ਜੇ ਭਾਈ ਆਪਾਂ ਉੱਧਰੋਂ ਚਗਿੱਟੀ ਵੱਲ ਦੀ ਆਵਾਂਗੇ, ਜੇ ਆਪਾਂ ਚਗਿੱਟੀ ਵੱਲ ਦੀ ਆਵਾਂਗੇ ਤੇ ਚਗਿੱਟੀ ਵੱਲ ਮੇਨ ਮਾਰਕੀਟ ਦੇ ਨਾਲ ਹੀ ਸਾਡੀ ਸ਼ੋਪ ਹੈਗੀ ਆ Pizza Lover ਦੇ ਨਾਂ ਤੇ, ਤੇ ਸਾਡੇ ਓਨਰ ਸਾਡੇ ਨਾਲ ਹੀ ਖੜੇ ਆ। ਤੇ ਜਿੰਨੇ ਵੀ ਮੇਰੇ YouTube ਜਿੰਨੇ ਵੀ ਮੇਰੇ Facebook ਦੇ ਖੁਸ਼ਬੂ ਪੰਜਾਬ ਦੇ ਚੈਨਲ ਨਾਲ ਜੁੜੇ ਨੇ, ਉਹ ਇੱਕ ਵਾਰ ਜ਼ਰੂਰ ਆ ਕੇ ਇੱਥੇ ਵਿਜ਼ਿਟ ਕਰਨ ਤੇ ਮੇਰੇ ਭਰਾ ਨੂੰ ਸਪੋਰਟ ਕਰਨ। ਤੇ ਬਹੁਤ ਬਹੁਤ ਧੰਨਵਾਦ ਤੇ ਸਰ ਜੀ ਤੁਹਾਡਾ ਸਾਨੂੰ ਬੁਲਾਉਣ ਦਾ।
ਤੁਹਾਡਾ ਜ਼ਿਆਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੰਨੇ ਲਾਇਕ ਸਮਝਿਆ।
ਚਲੋ, ਜਿੰਨੇ ਵੀ ਸਾਡੇ ਚੈਨਲ ਲਈ ਤੁਸੀਂ ਆਪਣੇ ਸਾਡੇ ਵੀਵਰ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹੂੰਗਾ ਕਿ ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ, ਤੁਸੀਂ ਸਾਡਾ ਟੇਸਟ ਦੇਖੋ, ਵਿਜ਼ਿਟ ਕਰੋ ਅਤੇ ਜੋ ਤੁਹਾਡਾ ਮਨ ਹੋਇਆ ਉਹ ਕਰਿਓ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡੇ ਸਰੂ ਜੀ ਤੇ ਸਾਨੂੰ ਇੰਨਾ ਮੌਕਾ ਦਿੱਤਾ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਮੇਰੇ ਸਾਡੇ ਭਰਾ ਦੀ ਸ਼ੋਪ ਦੇ ਵਿੱਚ, ਸਰੂ ਜੀ ਸ਼ੋਪ ਦੇ ਵਿੱਚ Pizza Lover ਦੇ ਨਾਂ ਤੇ ਹੈ। ਇੱਕ ਵਾਰ ਸਾਰੇ ਜਾਣੇ ਜਿੰਨੇ ਵੀ ਮੇਰੇ ਭਰਾ ਜੁੜੇ ਸਾਡੇ ਨਾਲ ਜੁੜੇ ਨੇ, ਉਹ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।